ਇਹ ਇਸਤਰੀ, ਇਹਦੇ 'ਚ ਕਸ਼ਿਸ਼ ਨਹੀਂ ਰਹੀ, ਖਿੱਚ ਨਹੀਂ ਰਿਹਾ, ਬੋਰ ਕਰਦੀ ਹੈ, ਪਰੇਸ਼ਾਨ ਕਰਦੀ ਹੈ, ਦੂਜੀ ਵੀ ਪਰੇਸ਼ਾਨ ਕਰੇਗੀ, ਤੀਜੀ ਵੀ ਕਰੇ, ਇਹੀ ਕੁਝ ਹੋਵੇਗਾ, ਹੋਰ ਕੀ। ਪਰੇਸ਼ਾਨੀਆਂ ਆਪਣੇ ਮਨ ਤੋਂ ਜਨਮ ਲੈਂਦੀਆਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਨਾਮ ਜਪਣ ਦਾ ਜੋ ਅੱਜ ਰਸ ਆਇਆ ਹੈ, ਬਾਣੀ ਪੜ੍ਹ ਕੇ ਜੋ ਅੱਜ ਰਸ ਆਇਆ ਹੈ, ਉਹੀ ਕੱਲ੍ਹ ਆਵੇ, ਉਹੀ ਪਰਸੋਂ, ਯਕੀਨ ਜਾਣੋ ਕਦੋਂ ਦਾ ਭਗਤਾਂ ਨੇ ਰੱਬ ਨੂੰ ਵੀ ਛੱਡ ਦੇਣਾ ਸੀ। ਜਿਹੜੀ ਮੰਗ ਪੂਰੀ ਹੋ ਜਾਂਦੀ ਹੈ, ਉਹਦੇ 'ਚ ਕਸ਼ਿਸ਼ ਨਹੀਂ ਰਹਿ ਜਾਂਦੀ, ਰਸ ਵੀ ਨਹੀਂ ਰਹਿ ਜਾਂਦਾ, ਕਿਉਂਕਿ ਪੂਰੀ ਹੋ ਗਈ। ਨਵੀਂ ਮੰਗ ਜਨਮ ਲੈਂਦੀ ਹੈ ਤੇ ਨਵੀਂ ਮੰਗ ਵੀ ਉਤਨੇ ਚਿਰ ਤੱਕ ਨਵੀਂ ਹੈ ਜਿੰਨੇ ਚਿਰ ਤੱਕ ਪੂਰੀ ਨਹੀਂ ਹੋਈ। ਪੂਰੀ ਹੁੰਦਿਆਂ ਪੁਰਾਣੀ ਹੋ ਜਾਂਦੀ ਹੈ, ਰਸ ਖੋ ਜਾਂਦਾ, ਖਿੱਚ ਖੋ ਜਾਂਦੀ ਹੈ। ਅਮਰੀਕਾ ਵਿੱਚ ਹਰ 2 ਸਾਲਾਂ ਬਾਅਦ, ਵੱਧ ਤੋਂ ਵੱਧ 3 ਸਾਲਾਂ ਬਾਅਦ ਲੋਕੀ ਮਕਾਨ ਬਦਲ ਲੈਂਦੇ ਨੇ। ਕਹਿੰਦੇ ਨੇ ਚੇਂਜਸ ਚਾਹੀਦੀ ਹੈ, ਤਬਦੀਲੀ ਚਾਹੀਦੀ। ਕੁਝ ਇਸ ਤਰ੍ਹਾਂ ਦੇ ਸਿਰ ਫਿਰੇ ਨੇ, ਇਹ ਨੌਕਰੀ ਛੱਡ ਕੇ ਹੋਰ ਨੌਕਰੀ ਕਰੀਏ ਕਿਉਂਕਿ ਸਹੂਲਤਾਂ ਨੇ ਮਿਲ ਜਾਂਦੀਆਂ। ਚੇਂਜਸ ਚਾਹੀਦੀ ਹੈ, ਤਬਦੀਲੀ ਚਾਹੀਦੀ। ਇਸ ਕਾਰ ਨੂੰ ਵੇਚ ਕੇ ਹੁਣ ਦੂਜੀ ਲੈਂਦੇ ਆ, ਕੋਈ ਤਬਦੀਲੀ ਚਾਹੀਦੀ ਹੈ। ਬਦਕਿਸਮਤੀ ਹੈ, ਇਹ ਚੇਂਜਸ, ਇਹ ਤਬਦੀਲੀ ਇਸ ਸਿਖਰ ਤੱਕ ਪਹੁੰਚ ਗਈ, ਬਦਲੋ ਪਤਨੀ ਨੂੰ, ਬਦਲੋ ਪਤੀ ਨੂੰ। ਹਰ ਅਮਰੀਕਨ ਤੇ ਇਲਜ਼ਾਮ ਹੈ 6-6, 8-8, 10-10 ਸ਼ਾਦੀਆਂ, ਤਲਾਕ, ਸ਼ਰਾਕ, ਸ਼ਾਦੀ, ਤਲਾਕ, ਸ਼ਾਦੀ, ਤਲਾਕ। ਪੁਰਸ਼ ਵੀ ਐਸਾ ਕਰਦੇ ਨੇ, ਇਸਤਰੀਆਂ ਵੀ ਐਸਾ ਕਰਦੀਆਂ। ਦੇਖ ਕੇ ਹੈਰਾਨਗੀ। ਤਬਦੀਲੀ। ਇਹ ਇਸਤਰੀ, ਇਹਦੇ 'ਚ ਕਸ਼ਿਸ਼ ਨਹੀਂ ਰਹੀ, ਖਿੱਚ ਨਹੀਂ ਰਿਹਾ, ਬੋਰ ਕਰਦੀ ਹੈ, ਪਰੇਸ਼ਾਨ ਕਰਦੀ ਹੈ, ਦੂਜੀ ਵੀ ਪਰੇਸ਼ਾਨ ਕਰੇਗੀ, ਤੀਜੀ ਵੀ ਕਰੇ, ਇਹੀ ਕੁਝ ਹੋਵੇਗਾ, ਹੋਰ ਕੀ। ਪਰੇਸ਼ਾਨੀਆਂ ਆਪਣੇ ਮਨ ਤੋਂ ਜਨਮ ਲੈਂਦੀਆਂ। ਇਹ ਪਤੀ ਠੀਕ ਨਹੀਂ, ਉਹ ਪਤੀ ਠੀਕ ਨਹੀਂ, ਉਹ ਪਤੀ ਠੀਕ ਨਹੀਂ। ਹਾਲਾਤ ਇੱਥੇ ਤੱਕ ਚਲੇ ਗਏ। ਕੋਈ ਫੈਸ਼ਨ ਕੱਪੜਿਆਂ ਦਾ 2 ਮਹੀਨਿਆਂ ਤੋਂ ਜ਼ਿਆਦਾ ਟਿਕਦਾ ਹੀ ਨਹੀਂ। ਜਿਨ੍ਹਾਂ ਸਟੋਰਾਂ ਦੇ ਵਿੱਚ ਕੱਪੜੇ ਬਚ ਜਾਂਦੇ ਨੇ, 2 ਮਹੀਨੇ 'ਚ ਨਹੀਂ ਵਿਕੇ, ਉਹ ਫਿਰ ਚਰਚ ਦੇ 'ਚ ਲਿਆਉਂਦੇ ਨੇ, ਗਰੀਬ ਦੇਸ਼ਾਂ 'ਚ ਜਾਂਦੇ ਨੇ, ਨਹੀਂ ਲੈਂਦਾ ਕੋਈ। 2 ਮਹੀਨਿਆਂ ਬਾਅਦ ਫੈਸ਼ਨ ਬਦਲ ਜਾਂਦਾ। ਹਰ ਮੰਗ ਪੂਰੀ ਹੋ ਗਈ, ਪੁਰਾਣੀ ਹੋ ਗਈ। ਚਲੋ ਮਨ ਮੰਗਦਾ ਹੈ ਪਰਮਾਤਮਾ ਨੂੰ, ਤੇ ਪਰਮਾਤਮਾ ਮਿਲ ਜਾਏ, ਤੇ ਪਰਮਾਤਮਾ ਵੀ ਬਾਕੀ ਸਾਜ਼ੋ ਸਮਾਨ ਦੀ ਤਰ੍ਹਾਂ ਕਿਧਰੇ ਪੁਰਾਣਾ ਹੋ ਜਾਏ, ਕਦੋਂ ਦਾ ਭਗਤਾਂ ਨੇ ਛੱਡ ਦੇਣਾ ਸੀ। ਜਿਹੜਾ ਰਸ ਅੱਜ ਆਇਆ ਜਪਜੀ ਸਾਹਿਬ ਦੇ ਵਿੱਚ, ਉਹੀ ਕੱਲ੍ਹ।
ਜਿਹੜੀ ਮਿਠਾਸ ਅੱਜ ਮਿਲੀ ਹੈ, ਉਹੀ ਕੱਲ ਇਹ ਤੇ ਮੂੰਹ ਪੈ ਜਾਣੀ ਸੀ ਔਰ ਭਗਤਾਂ ਨੇ ਪਰਮਾਤਮਾ ਨੂੰ ਛੋੜ ਦੇਣਾ ਸੀ। ਪਰਮਾਤਮਾ ਵੀ ਕੁਝ ਦਿਨ ਦੀ ਖੇਡ ਦਾ ਜ਼ਿੰਦਗੀ ਨਹੀਂ। ਸਾਹਿਬ ਮੇਰਾ ਨੀਤ ਨਵਾਂ, ਅੱਜ ਜੋ ਰਸ ਆਇਆ ਕੱਲ ਤੇ ਬਹੁਤ ਦੂਰ ਹੈ। ਇੱਕ ਇੱਕ ਸੈਕਿੰਡ ਦੇ ਚ ਰਸ ਹੋਰ, ਹੁਣ ਜੋ ਰਸ ਆਇਆ ਇੱਕ ਸੈਕਿੰਡ ਬਾਅਦ ਹੋਰ, ਇੱਕ ਸੈਕਿੰਡ ਬਾਅਦ ਹੋਰ, ਇੱਕ ਸੈਕਿੰਡ ਬਾਅਦ ਹੋਰ। ਇਸ ਵਾਸਤੇ ਮਰਦੇ ਦਮ ਤੱਕ ਭਗਤ ਜਨਾਂ ਦੀ ਪ੍ਰਭੂ ਨਾਮ ਦੀ ਪਿਆਸ ਮਿਟਦੀ ਨਹੀਂ। ਆਖਰੀ ਦਮ ਤੱਕ ਵੀ ਉਹਨਾਂ ਦੇ ਦਮ ਵਿੱਚ ਪ੍ਰਮਾਤਮਾ ਦਾ ਨਾਮ ਆਉਂਦਾ, ਮਿਟਦਾ ਨਹੀਂ, ਕਿਉਂਕਿ ਨਵਾਂ ਰਸ ਨਵੀਂ ਖਿੱਚ। ਹੁਣ ਮੈਂ ਫਿਰ ਅਰਜ਼ ਕਰਾਂ, ਮੰਗਾਂ ਦਾ ਆਪਣਾ ਸੁਭਾਅ ਹੈ। ਮੰਗ ਕਿਸ ਦੀ ਪੈਦਾ ਹੁੰਦੀ ਹੈ? ਜੋ ਨਹੀਂ ਹੈ, ਜੋ ਨਹੀਂ ਹੈ। ਸੰਸਾਰ ਦੇ ਵਿੱਚ ਬਹੁਤ ਕੁਝ ਹੈ, ਬਹੁਤ ਕੁਝ ਹੈ। ਜੀਵਨ ਬੜਾ ਸੀਮਤ ਹੈ, ਸੀਮਤ ਹੈ। ਤੇ ਮਨੁੱਖ ਚਾਹੁੰਦਾ ਹੈ ਜੋ ਕੁਝ ਵੀ ਸੰਸਾਰ ਦੇ ਚ ਹੈ ਸਭ ਕੁਝ ਮੇਰੇ ਕੋਲ ਹੋਵੇ, ਸਭ ਕੁਝ ਮੇਰੇ ਕੋਲ ਹੋਵੇ। ਔਰ ਮੈਂ ਅਰਜ਼ ਕਰਾਂ, ਸਭ ਕੁਝ ਉਸ ਦਿਨ ਹੁੰਦਾ ਹੈ, ਸਭ ਕੁਝ ਜਿਸ ਦੇ ਅੰਦਰ ਹੈ ਉਹ ਮਿਲ ਜਾਏ। ਇਸ ਨੁਕਤੇ ਨੂੰ ਮੈਂ ਫਿਰ ਬਿਆਨ ਕਰਨ ਲੱਗਾ। ਉਸ ਤੋਂ ਪਹਿਲੇ ਸਭ ਕੁਝ ਨਹੀਂ ਮਿਲਦਾ, ਜ਼ਿੰਦਗੀ ਦਾ ਅੰਤ ਆਉਂਦਾ ਹੈ। ਸਭ ਕੁਝ ਜਗਤ ਦੇ ਵਿੱਚ ਬਹੁਤ ਕੁਝ ਹੈ, ਬਹੁਤ ਕੁਝ ਹੈ। ਕੀ ਕੀ ਮਨੁੱਖ ਪ੍ਰਾਪਤ ਕਰੇਗਾ? ਇੱਕ ਮਨੁੱਖ ਚੋਟੀ ਦਾ ਧਨਵਾਨ ਤੇ ਹੋ ਜਾਂਦਾ ਹੈ, ਪਰ ਕਿਸੇ ਕਲਾਕਾਰ ਨੂੰ ਦੇਖਦਾ ਹੈ, ਕਵੀ ਨੂੰ ਦੇਖਦਾ ਹੈ, ਸੰਗੀਤਕਾਰ ਨੂੰ ਦੇਖਦਾ ਹੈ, ਦਾਰਸ਼ਨਿਕ ਫਿਲਾਸਫਰ ਨੂੰ ਦੇਖਦਾ ਹੈ, ਫਿਰ ਕਹਿੰਦਾ ਇਹ ਆਪਣੇ ਕੋਲ ਨਹੀਂ ਹੈ। ਇੱਕ ਦਾਰਸ਼ਨਿਕ ਫਿਲਾਸਫਰ, ਇੱਕ ਮਹਾਨ ਕਲਾਕਾਰ ਜਦ ਦੇਖਦਾ ਹੈ ਕਲਾ ਤੇ ਮੇਰੇ ਕੋਲ ਹੈ, ਇਸ ਤਰ੍ਹਾਂ ਦਾ ਧਨ ਨਹੀਂ ਜੇ ਚੋਟੀ ਦੇ ਧਨਵਾਨਾਂ ਕੋਲ ਹੈ। ਜ਼ਿੰਦਗੀ ਤੇ ਰੋਜ਼-ਰੋਜ਼ ਛੋਟੀ ਹੁੰਦੀ ਹੈ, ਮੰਗਾਂ ਰੋਜ਼-ਰੋਜ਼ ਵੱਧਦੀਆਂ ਨੇ, ਔਰ ਜੀਵਨ ਭਰ ਦਾ ਅਨੁਭਵ ਇਹ ਦੱਸਦਾ ਹੈ ਮਰਦੇ ਦਮ ਤੱਕ ਵੀ ਸੰਸਾਰੀ ਮੰਗਾਂ ਮੰਗਦਿਆਂ ਹੀ ਮਰਦਿਆਂ ਮਰ ਜਾਂਦਾ ਹੈ, ਮੰਗਦਿਆਂ ਹੀ ਮੰਗਦਿਆਂ ਮਰ ਜਾਂਦਾ ਹੈ। ਆਖਰੀ ਦਮ ਦੇ ਚ ਵੀ ਕੁਝ ਪਦਾਰਥ ਦੀ, ਸੰਸਾਰ ਦੀ ਮੰਗ ਹੁੰਦੀ ਹੈ। ਹਜ਼ਾਰੋਂ ਖਾਹਿਸ਼ें ਸਾਥ ਲੇਕਰ ਦਮ ਨਿਕਲਤਾ ਹੈ। ਬਲਕਿ ਉਰਦੂ ਦਾ ਮਾਇਆ ਨਾਜ਼ ਸ਼ਾਇਰ ਤੇ ਇਹ ਕਹਿੰਦਾ ਕੋਈ ਇੱਕ ਮੰਗ, ਦਮ ਜਿਹੜਾ ਆਖਰੀ ਨਿਕਲਿਆ, ਸਰੀਰ ਦਾ ਅੰਤ ਹੋਇਆ, ਉਸ ਆਖਰੀ ਦਮ ਦੇ ਉੱਤੇ ਪਤਾ ਨਹੀਂ ਕਿਤਨੀਆਂ ਮੰਗਾਂ ਅਸਵਾਰ ਸਨ, ਨਿਕਲ ਗਈਆਂ, ਕਿਉਂਕਿ ਸਵਾਸਾਂ ਦੇ ਆਸਰੇ ਤੇ ਮੰਗ ਨੇ ਰਹਿਣਾ ਸੀ। ਸਵਾਸ ਹੀ ਚਲੇ, ਉਹਨਾਂ ਨਾਲ ਮੰਗਾਂ ਹੀ ਚਲੀਆਂ ਗਈਆਂ। ਇੱਕ ਮੁਰਦੇ ਦੇ ਵਿੱਚ ਕੋਈ ਮੰਗ ਨਹੀਂ ਆਉਂਦੀ। ਜੀਵਦਾ ਜਾਗਦਾ ਮਨੁੱਖ ਅਮੰਗ ਨਹੀਂ ਆਉਂਦਾ। ਭਾਈ ਗੁਰਦਾਸ ਸ਼ਾਇਦ ਇਸੇ ਆਧਾਰ ਤੇ ਕਹਿੰਦੇ ਨੇ, ਮੁਰਦੇ ਵਾਂਗ ਮੁਰੀਦ ਹੋਏ। ਮੁਰੀਦ ਬਣਨਾ ਹੀ, ਸਿੱਖ ਬਣਨਾ ਗੁਰੂ ਦਾ, ਮੁਰਦੇ ਦੀ ਤਰ੍ਹਾਂ ਬਣ ਜਾ।
ਮੁਰਦੇ ਦੀ ਤਰ੍ਹਾਂ ਆਤਮ ਹੱਤਿਆ ਕਰ ਲਈਏ, ਜ਼ਹਿਰ ਖਾ ਲਈਏ? ਨਹੀਂ, ਗੁਰਬਾਣੀ ਖੋਲਦੀ ਹੈ, ਜੀਵਤ ਮਰੇ ਰਵੇ ਤੇ ਜ਼ਿੰਦਾ, ਇਹਦੀਆਂ ਮੰਗਾਂ ਮਰ ਜਾਣ। ਜੀਵਤ ਮਰੇ, ਮਰੇ ਫੁਨ ਜੀਵੇ, ਮੰਗਾਂ ਨੂੰ ਮਾਰ ਕੇ ਜੀਵੇ, ਫਿਰ ਜੀਵੇ। ਜੀਵਤ ਮਰੇ, ਖੁਦ ਤੇ ਜੀਵੇ, ਮਾਰ ਦੇਵੇ ਮੰਗਾਂ ਨੂੰ, ਖਾਹਿਸ਼ਾਂ ਨੂੰ। ਜੀਵਤ ਮਰੇ, ਮਰੇ ਪੁਨ ਜੀਵੇ, ਐਸੇ ਸੁਨ ਸਮਾਇਆ, ਅੰਜਨ ਮਾਹਿ ਨਿਰੰਜਨ ਰਹੀਏ, ਬੌੜ ਨਾ ਭਉਜਲ ਧਾਇਆ। ਮੇਰੇ RAM ਐਸਾ ਖੀਰ ਬਿਲੋਈਏ, ਗੁਰਮਤਿ ਮਨਵਾ ਅਸਥਿਰ ਰਾਖੀਏ, ਇਨ ਬਿਧ ਅੰਮ੍ਰਿਤ ਪਿਓਈਏ। ਭਗਤ ਕਬੀਰ ਦਾ ਇਹ ਵਾਕ ਬੜਾ ਕੀਮਤੀ। ਸਵਾਸਾਂ ਦੇ ਚ ਮੰਗ ਨਾ ਹੋਵੇ ਫਿਰ ਕੀ ਕਰੀਏ? ਐਸੇ ਸੁੰਨ ਸਮਾਇਆ, ਮੁਰਦਾ ਸੁੰਨ ਹੋ ਗਿਆ, ਸਵਾਸ ਖਤਮ ਨੇ, ਤੂੰ ਸਵਾਸਾਂ ਦੇ ਹੁੰਦਿਆਂ ਹੋਇਆਂ ਸੁੰਨ ਹੋ ਜਾ, ਬਿਲਕੁਲ ਸੁੰਨ ਹੋ ਜਾ। ਸੁੰਨ ਦਾ ਮਤਲਬ ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ। ਅਸੀਂ ਕਹਿ ਦਿੰਦੇ ਹਾਂ ਉੱਥੇ ਤੇ ਸੁੰਨ ਸਨਾਟਾ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ। ਮੁਰਦਾ ਸੁੰਨ ਹੋ ਗਿਆ ਹੈ, ਕੋਈ ਖਾਹਿਸ਼ ਨਹੀਂ, ਕੋਈ ਕਾਮਨਾ ਨਹੀਂ, ਕੁਝ ਵੀ ਨਹੀਂ ਅੰਦਰ, ਕੁਝ ਵੀ ਨਹੀਂ ਰਿਹਾ, ਸੁੰਨ ਹੋ ਗਿਆ ਹੈ। ਉਹ ਮਰ ਕੇ ਸੁੰਨ ਹੋਇਆ ਹੈ, ਤੂੰ ਜੀਵਦਿਆਂ ਜੀ ਸੁੰਨ ਹੋ ਜਾ। ਐਸੇ ਸੁੰਨ ਸਮਾਇਆ। ਇਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੁੰਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ।